ਇਹ ਕਿਹੜਾ ਚੰਦਨ ਹੈ, ਲਾਲ ਹੈ ਕਿ ਵਾਈਟ ਹੈ?
ਇਹ ਵਾਈਟ, ਵਾਈਟ, ਲਾਲ ਆਪਣੇ ਹੁੰਦਾ ਨੇ।
ਇਹ ਬੂਟੇ ਕਿਹੜੇ ਲੱਗੇ ਹੋਏ ਨੇ ਇਹਦੇ ਨਾਲ?
ਇਹ ਮਹਿੰਦੀ ਆ।
ਅੱਛਾ।
ਮਹਿੰਦੀ ਹੀ ਇਹਨੂੰ ਪਾਲਦੀ ਆ।
ਠੀਕ ਹੈ।
ਆਹ ਬੂਟਾ ਦੇਖ ਨਾ, ਫੁੱਟ ਰਿਹਾ ਆ ਨਹੀਂ ਬਰੀਕ ਬਰੀਕ।
ਹਾਂ।
ਪੱਤੇ ਨਵੇਂ ਨਵੇਂ ਫੁੱਟੀ ਜਾਂਦੇ, ਇਹ ਮਹਿੰਦੀ ਇਹਨੂੰ ਖੁਰਾਕ ਦਿੰਦੀ ਆ।
ਇਹ ਕਿੰਨੇ ਸਮੇਂ ਦਾ ਹੋ ਗਿਆ ਬੂਟਾ ਇਹ ਵਾਲਾ?
ਇਸ ਟਾਈਮ?
ਹਾਂਜੀ।
ਇਸ ਟਾਈਮ 1.5 ਕੁ ਸਾਲ ਦਾ।
ਇਹ ਫਿਰ ਕਿੰਨੇ ਬੂਟੇ ਲੱਗੇ ਹੋਏ ਨੇ ਅੱਧੇ ਕਿੱਲੇ 'ਚ?
ਮੈਂ 300 ਦੇ ਗੇੜ ਲਾਇਆ।
ਕਿਵੇਂ ਇਹਦਾ ਮੰਡੀਕਰਨ ਹੋਏਗਾ, ਕਿੰਨੇ ਕੁ ਦਾ ਬੂਟਾ ਹੁੰਦਾ, ਇਹਦਾ ਕੀ ਫਾਇਦਾ ਹੈਗਾ?
ਇਸ ਟਾਈਮ ਮੰਡੀ ਮਾਰਕੀਟ 26,000, 35,000, 28,000 ਪ੍ਰਤੀ ਕਿਲੋ।
ਕਿਲੋ। ਯਾਨੀ ਕਿ 8-10 ਲੱਖ ਦਾ ਬੂਟਾ ਇਹ ਤਿਆਰ ਹੋ ਜਾਂਦਾ ਤਾਂ ਇਹ ਤਾਂ ਫਿਰ ਖੇਤੀ ਬਹੁਤ ਵਧੀਆ, 10 ਬੂਟੇ ਵੀ ਹੋ ਗਏ ਤਾਂ ਕਰੋੜ ਦੇ ਚਲੇ ਗਏ।
ਹਾਂ, ਨਾਰਮਲ 8-10। 1 ਕਰੋੜ ਤੇ।
ਮੇਰੇ ਨਾਲ ਕਿਸਾਨ ਅਜਮੇਰ ਸਿੰਘ ਮੌਜੂਦ ਹੈਗੇ ਨੇ, ਜਿਨ੍ਹਾਂ ਨੇ ਆਪਣੇ ਖੇਤਾਂ ਦੇ ਵਿੱਚ ਚੰਦਨ ਦੇ ਬੂਟੇ ਲਾਏ ਹੋਏ ਨੇ। ਕਣਕ ਝੋਨੇ ਤੋਂ ਪਾਸੇ ਹੋ ਕੇ ਇਹਨਾਂ ਨੇ ਚੰਦਨ ਦੀ ਖੇਤੀ ਸ਼ੁਰੂ ਕੀਤੀ ਹੈ। ਬਹੁਤ ਸਾਰੇ ਲੋਕਾਂ ਦੇ ਸਵਾਲ ਵੀ ਹੁੰਦੇ ਨੇ ਕਿ ਕੀ ਪੰਜਾਬ ਦੇ ਵਿੱਚ ਚੰਦਨ ਦੀ ਖੇਤੀ ਹੋ ਜਾਂਦੀ ਹੈ, ਤਾਂ ਕੀ ਇਹਦਾ ਫਾਇਦਾ ਹੈਗਾ, ਸਾਰੀ ਗੱਲਬਾਤ ਕਰਦੇ ਹਾਂ। ਤਾਂ ਅਜਮੇਰ ਜੀ, ਬਹੁਤ ਬਹੁਤ ਸਵਾਗਤ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਭਾਜੀ।
ਚੰਦਨ ਦੀ ਖੇਤੀ ਬਾਰੇ ਸੁਣ ਕੇ ਹੀ ਪੰਜਾਬ ਦੇ ਵਿੱਚ ਬੜੇ ਸਾਰੇ ਸਵਾਲ ਵੀ ਆ ਜਾਂਦੇ ਨੇ ਕਿ ਵਾਕਈ ਸਫਲ ਹੈ?
ਹਾਂਜੀ ਭਾਜੀ।
ਠੀਕ ਹੈ।
ਮੈਨੂੰ 2 ਸਾਲ ਹੋ ਗਏ, ਮੈਂ ਆਲੇ ਦੁਆਲੇ ਹੈ ਨਾ ਦੇਖੇ ਲੱਗੇ।
ਹਾਂ।
ਕੁਝ ਲੋਕ ਆਪਣੇ ਗੁਰਦਾਸਪੁਰ ਇੱਕ ਮੁੰਡਾ ਆ।
ਅੱਛਾ।
ਉਹਨੇ ਲਾਏ ਆ।
ਠੀਕ ਹੈ।
ਫਿਰ ਇੱਕ ਬਰਨਾਲੇ ਆ।
ਹਾਂ।
ਇਹ ਠੁੱਲੋ ਵਾਲਾ।
ਅੱਛਾ।
ਉੱਥੇ ਉਹਨਾਂ ਦੇ ਲੱਗਾ।
ਠੀਕ ਹੈ।
ਉਹਨੇ ਡਰਾਈਂਗ ਫਰੂਟ ਵੀ ਲਾਇਆ ਤੇ ਨਾਲ ਚੰਦਨ ਲਾਇਆ।
ਅੱਛਾ, ਇਹ ਫਿਰ ਕਿੰਨੀ ਜਗ੍ਹਾ ਦੇ ਵਿੱਚ ਲਾਏ ਨੇ ਤੁਸੀਂ?
ਮੈਂ ਤਾਂ ਤਕਰੀਬਨ ਅੱਧਾ ਕਿੱਲਾ ਸਮਝ ਲੈ ਲਾਤਾ।
ਠੀਕ ਹੈ। ਇਹ ਕਿੰਨੇ ਸਮੇਂ ਦੇ ਬੂਟੇ ਹੋ ਗਏ ਨੇ?
ਇਹ 10 ਤੋਂ 12 ਸਾਲ ਦੇ, ਜਾਣੀ ਕਿ ਕੀਮਤ ਪੈਣ ਲੱਗ ਪੈਣੀ ਇਹਦੀ। ਪਹਿਲਾਂ
ਨਹੀਂ, ਇਹ ਕਿੰਨੇ ਸਮੇਂ ਦਾ ਹੋ ਗਿਆ ਬੂਟਾ ਇਹ ਵਾਲਾ?
ਇਸ ਟਾਈਮ?
ਹਾਂਜੀ।
ਇਸ ਟਾਈਮ 1.5 ਕੁ ਸਾਲ ਦਾ।
ਅੱਛਾ, 1.5 ਸਾਲ ਦਾ ਹੈ। ਤੇ 10 ਤੋਂ 12 ਸਾਲ ਦਾ ਜਦੋਂ ਹੋਏਗਾ, ਫੇਰ ਇਹ ਸ਼ੁਰੂ ਹੋਏਗਾ ਠੀਕ ਹੈ।
ਇਹਦੀ ਕੀਮਤ ਪੈ ਜਾਣੀ ਹੈ। ਸਮੈਲ ਆਉਣ ਲੱਗ ਪੈਣੀ ਇਹਦੇ ਵਿੱਚੋਂ, ਖੁਸ਼ਬੂ ਆਉਣ ਲੱਗ ਪੈਣੀ।
ਅੱਛਾ।
ਚੰਦਨ ਦੀ।
ਠੀਕ ਹੈ। ਬਹੁਤ ਘੱਟ ਟਾਈਮ ਲੱਗਦਾ, ਲਾਗੇ ਚਾਗੇ ਤੁਹਾਡੇ ਲਾਇਆ ਵੀ ਨਹੀਂ ਕਿਸੇ ਨੇ ਹੋਣਾ ਚੰਦਨ।
ਨੋ, ਨੋ, ਨੋ।
ਹਾਂ।
ਸੁਣਿਆ ਵੀ ਨਹੀਂ ਕਿ।
ਇਹ ਤਾਂ ਵੈਸੇ ਹੀ ਬੰਦੇ ਨੂੰ ਕਈ ਵਾਰੀ ਡਰ ਲੱਗਦਾ ਕਿ ਪਤਾ ਨਹੀਂ ਹੋਏਗੀ ਕਿ ਨਹੀਂ ਹੋਏਗੀ।
ਹਾਂ,
ਤੁਹਾਡੇ ਫਿਰ ਕਿਵੇਂ ਆਇਆ ਜ਼ਿਹਨ 'ਚ ਕਿ ਇਹ ਸਾਰੀਆਂ ਚੀਜ਼ਾਂ ਤੋਂ ਪਾਸੇ ਹੋ ਕੇ ਚੰਦਨ ਦੀ ਖੇਤੀ ਕਰੀਏ?
ਇੱਕ ਉੱਦਾਂ ਵੀ ਮੈਨੂੰ ਥੋੜ੍ਹਾ ਸੁਭਾਅ ਆ ਜਿੱਦਾਂ ਰਿਸਕ ਲੈਣ ਦਾ।
ਹਾਂ।
ਕੁਝ ਮੈਂ ਨਵਾਂ ਤੋਂ ਨਵਾਂ ਕਰਕੇ ਇੱਕ ਦੇਖਣਾ ਚਾਹੁੰਦਾ। ਇੱਕ ਇੱਦਾਂ ਦੇ ਕੰਮਾਂ 'ਚ, ਬੂਟਿਆਂ 'ਚ ਪਿਆ ਮੈਂ 8-9 ਸਾਲ ਤੋਂ ਆ।
ਅੱਛਾ, ਠੀਕ ਹੈ।
8-9 ਸਾਲ ਤੋਂ ਮੈਂ ਬੂਟਿਆਂ 'ਚ ਜਿੱਦਾਂ ਨਰਸਰੀਆਂ 'ਚ ਜਾਣ ਨਾਲ ਖਰਿਆ ਪੈ ਗਿਆ, ਪਤਾ ਨਹੀਂ ਦਿਮਾਗ ਹੀ ਖਰਿਆ ਉੱਧਰ ਨੂੰ ਚੱਲ ਪਿਆ ਬੂਟਾ। ਹੁਣ ਤਾਂ ਇੱਦਾਂ ਤੁਰਿਆ ਜਾਂਦਾ, ਬੂਟਾ ਦੇਖ ਕੇ ਪਛਾਣ ਲਈਦਾ ਵੀ ਇਹ ਕਿਹੜਾ ਬੂਟਾ ਚੱਲ ਪਊ ਕਿ ਨਹੀਂ ਜਿੱਦਾਂ।
ਅੱਛਾ।
ਆਦਤ ਪੈ ਗਈ।
ਹਾਂ, ਇਹ ਫਿਰ ਕਿੰਨੇ ਬੂਟੇ ਲੱਗੇ ਹੋਏ ਨੇ ਅੱਧੇ ਕਿੱਲੇ 'ਚ?
ਮੈਂ 300 ਦੇ ਗੇੜ ਲਾਇਆ।
ਅੱਛਾ, ਤੁਸੀਂ ਤਾਂ ਫਿਰ ਸਾਰਾ ਹਿਸਾਬ ਕਿਤਾਬ ਪਤਾ ਕੀਤਾ ਹੋਊਗਾ ਕਿ 10-12 ਸਾਲ ਦੇ ਵਿੱਚ ਇੰਨਾ ਹੋ ਜਾਏਗਾ।
2 ਸਾਲ ਹੋ ਗਏ ਇਸ ਮਗਰ ਪਏ ਨੂੰ।
ਅੱਛਾ, ਸਮਝਾਓ ਥੋੜ੍ਹਾ ਜਿਹਾ ਫਿਰ ਕਿਸਾਨਾਂ ਨੂੰ ਕਿ ਕਿਵੇਂ ਇਹਦਾ ਮੰਡੀਕਰਨ ਹੋਏਗਾ, ਕਿੰਨੇ ਕੁ ਦਾ ਬੂਟਾ ਹੁੰਦਾ, ਇਹਦਾ ਕੀ ਫਾਇਦਾ ਹੈਗਾ?
ਇਹਦਾ ਫਾਇਦਾ ਹੀ ਫਾਇਦਾ ਆ।
ਹਾਂ।
ਮੰਡੀਕਰਨ ਇਹਦਾ ਇੱਦਾਂ ਹੈ, ਜਦੋਂ ਤੁਸੀਂ ਬੂਟਾ ਭਾਲ ਲਓ।
ਹਾਂ।
ਤੇ ਉੱਥੇ ਜਾ ਕੇ ਕਰਨਾਟਕਾ ਦੇ ਵਿੱਚ ਇੰਡਸਟਰੀਆਂ ਬਣੀਆਂ ਆ ਉਹਨਾਂ ਦੇ।
ਠੀਕ ਹੈ।
ਬਣੇ ਆ ਉਹਨਾਂ ਦੇ, ਕੰਪਨੀਆਂ ਆ, ਉੱਥੇ ਆੜ੍ਹਤੀਏ ਬੈਠੇ ਆ।
ਠੀਕ ਹੈ। ਅੱਛਾ।
ਆਪਾਂ ਉਹਨਾਂ ਨੂੰ ਦੱਸ ਸਕਦੇ ਵੀ ਅਸੀਂ ਇੰਨੇ ਬੂਟੇ ਪਾਲੇ ਆ।
ਅੱਛਾ।
ਹੁਣ ਜਿਹੜੀਆਂ ਨਰਸਰੀਆਂ ਤੋਂ ਮੈਂ ਲੈ ਕੇ ਆਇਆ ਉੱਥੋਂ, ਉਹਨਾਂ ਤੋਂ ਬਕਾਇਦਾ ਬਿੱਲ ਬੁੱਲ ਲਾ ਕੇ ਉਹ ਕਹਿੰਦੇ ਸਾਨੂੰ ਟੈਨਸ਼ਨ ਨਾ, ਕਹਿੰਦਾ ਵੀ ਚੀਜ਼ ਵੇਚਣ ਦੀ ਨਾ ਟੈਨਸ਼ਨ ਲਈ।
ਹਾਂ। ਹਾਂ।
ਮੈਂ ਬਕਾਇਦਾ ਤੈਨੂੰ ਅਕਾਊਂਟ 'ਚ ਪੈਸੇ ਜਾ ਕੇ ਚੈੱਕ ਕਰਕੇ ਆਊਗੇ।
ਅੱਛਾ।
ਇਹ ਨਹੀਂ ਆਉਣਾ, ਉਹਨੇ ਬੰਦੇ ਭੇਜਣੇ ਆ ਕੰਪਨੀ ਵਾਲਿਆਂ ਨੇ।
ਅੱਛਾ।
ਉਹ ਲੈਬ ਤੋਂ ਬੰਦਾ ਆਉਣਾ।
ਠੀਕ ਹੈ।
ਉਹਨੇ ਇਹਦੇ ਵਿੱਚ ਬੂਟੇ ਤੇ ਡਰਿੱਲ ਮਾਰਨੀ ਆ।
ਅੱਛਾ।
ਡਰਿੱਲ ਮਾਰ ਕੇ ਬੂਰਾ ਜਿਹਾ ਕੱਢ ਕੇ ਲਿਜਾਣਾ।
ਹਾਂ।
ਮਤਲਬ ਜਦੋਂ ਆਪਾਂ ਡਰਿੱਲ ਮਾਰਦੇ ਨਾ, ਵਿੱਚੋਂ ਨਿਕਲਦਾ ਬੂਰਾ ਜਿਹਾ।
ਹਾਂ।
ਉਹ ਲੈ ਜਾਣਾ ਉਹਨੇ ਸੈਂਪਲ ਪਾ ਕੇ।
ਠੀਕ ਹੈ।
ਉੱਥੋਂ ਉਹਨੇ ਦੇਖਣਾ ਵੀ ਕਿੰਨਾ ਇਹਦੇ ਵਿੱਚ ਤੇਲ ਆ ਤੇ ਇਹ ਕਿੰਨਾ ਕੁ ਇਹਦੀ ਕੀਮਤ ਪੈਣੀ, ਉੱਥੋਂ ਕੀਮਤ ਲੱਗਣੀ ਤੁਹਾਡੀ।
ਅੱਛਾ, ਵੈਸੇ ਇਹਦੀ ਐਵਰੇਜ ਕਿੰਨੀ ਕੁ ਰਹਿੰਦੀ ਕੀਮਤ?
ਵੈਸੇ ਜਿੱਦਾਂ ਆਮ 26 28 ਕਿਲੋ ਦਾ ਦੱਸਦੇ ਆ ਉਹ ਵੀ 28 ਕਿਲੋ ਦਾ ਸਮਝ ਲਓ ਜਦ ਬੂਟਾ ਹੋ ਜਾਂਦਾ, ਤੁਹਾਨੂੰ ਪੈਸੇ ਦੇਣ ਲੱਗ ਪਿਆ।
28,000 ਨੂੰ ਕਿਲੋ?
ਨਹੀਂ, 28 ਕਿਲੋ weight ਦੇ।
ਅੱਛਾ।
ਤੇ ਬਾਕੀ ਉਹ ਮਾਰਕੀਟ ਦੇ ਕੀਮਤ ਆ ਵੀ ਕੀ ਰੇਟ ਕੀਮਤ ਮਾਰਕੀਟ ਇਸ ਟਾਈਮ ਮੰਡੀ ਮਾਰਕੀਟ 26,000, 35,000, 28,000 ਪ੍ਰਤੀ ਕਿਲੋ।
ਕਿਲੋ। ਠੀਕ ਹੈ, ਤੇ ਇਹ ਫਿਰ ਕਿੰਨੇ ਕੁ ਕਿਲੋ ਦਾ ਹੋ ਜਾਂਦਾ ਬੂਟਾ?
ਬੂਟਾ ਹੋਏ 28 30 ਕਿਲੋ ਦਾ।
28-30 ਕਿਲੋ, ਯਾਨੀ ਕਿ 8-10 ਲੱਖ ਦਾ ਬੂਟਾ ਇਹ ਤਿਆਰ ਹੋ ਜਾਂਦਾ ਹੋਊਗਾ।
ਹਾਂ, ਨਾਰਮਲ 8-10 ਜੇ ਅੱਜ ਦਾ ਰੇਟ।
ਜਿਹੜਾ ਅੱਜ ਦਾ ਰੇਟ ਆ ਤੇ
ਭਲਕ ਨੂੰ ਰੇਟ ਵੱਧ ਗਿਆ ਤਾਂ ਫੇਰ ਹੋਰ ਲੱਖ ਵੱਧ ਗਿਆ।
ਫਿਰ ਹੋਰ ਵਧੀਆ। ਵੈਸੇ ਮੈਨੂੰ ਲੱਗਦਾ ਇਹ ਤਾਂ ਫਿਰ ਖੇਤੀ ਬਹੁਤ ਵਧੀਆ, 10 ਬੂਟੇ ਵੀ ਹੋ ਗਏ ਤਾਂ ਕਰੋੜ ਦੇ ਚਲੇ ਗਏ।
ਵਧੀਆ। 1 ਕਰੋੜ ਤੇ ਚਲੋ।
ਹਾਂ, ਪਰ ਇਹ ਫਿਰ ਜਿਵੇਂ ਤੁਸੀਂ ਕਈ ਜਗ੍ਹਾ ਤੋਂ ਪੁੱਛ ਕੇ ਆਏ ਹਨਾ, ਜਿਵੇਂ ਗੁਰਦਾਸਪੁਰ ਵੀ ਜ਼ਿਕਰ ਕੀਤਾ ਜਾਂ ਬਾਕੀ ਜਗ੍ਹਾ ਤੇ, ਉਹਨਾਂ ਦੇ ਫਿਰ ਬੂਟਿਆਂ ਨੂੰ ਕਿੰਨਾ ਕਿੰਨਾ ਸਮਾਂ ਹੋ ਗਿਆ?
ਉਹ 4-4 ਸਾਲ ਤੋਂ, ਕਿਉਂਕਿ ਇਹ 2017 ਚੋਂ ਲੀਗਲ ਹੋਇਆ।
ਅੱਛਾ।
ਪਹਿਲਾਂ ਬੈਨ ਸੀ ਇਹ।
ਹਾਂ, ਠੀਕ ਹੈ।
2017 ਤੋਂ ਲੱਗਣਾ ਸ਼ੁਰੂ ਹੋ ਗਿਆ, ਉਦੋਂ ਬਾਅਦ 2 ਸਾਲ ਦਾ ਹਾਂ ਕਰੋਨਾ 'ਚ ਨਿਕਲ ਗਿਆ।
ਅੱਛਾ।
ਲੋਕਾਂ ਨੇ ਕੋਈ 18 ਚ ਲਾਇਆ, ਕਿਸੇ ਨੇ 19 ਚ ਲਾਇਆ, ਇੱਕ ਕਹਿੰਦਾ ਮੈਂ 20 ਚ ਲਾਇਆ। ਉਹ 4 ਸਾਲ ਹੀ ਹੋਏ ਸਾਰਿਆਂ ਦੇ, 4-4 5-5 ਸਾਲ ਦੇ ਲੱਗੇ ਆ।
ਅੱਛਾ।
ਪਹਿਲਾਂ ਬੈਨ ਸੀ।
ਅੱਛਾ, ਇਹ ਫਿਰ ਹੁਣ ਖੁੱਲ ਕੇ ਆਉਣੇ ਸ਼ੁਰੂ ਹੋ ਗਏ।
ਇਹ 2017 ਤੋਂ ਇਹਨੂੰ ਕਾਨੂੰਨੀ ਜਾਮਾ ਪਿਆ।
ਅੱਛਾ।
ਮੋਦੀ ਆਇਆ 14 ਚ ਤੇ 17 ਚ ਇਹਦਾ ਬਿੱਲ ਬਣਿਆ ਵੀ ਤੁਸੀਂ ਬੂਟਾ ਆਪਣੇ ਖੇਤੀ 'ਚ ਲਾ ਸਕਦੇ ਹੋ।
ਹਾਂ। ਅੱਛਾ। ਲਾ ਸਕਦੇ ਹੋ। ਇਹ ਕਿਹੜਾ ਚੰਦਨ ਹੈ, ਲਾਲ ਹੈ ਕਿ ਵਾਈਟ ਹੈ?
ਇਹ ਵਾਈਟ, ਵਾਈਟ, ਲਾਲ ਆਪਣੇ ਹੁੰਦਾ ਨੇ।
ਅੱਛਾ, ਵਾਈਟ ਹੁੰਦਾ ਆਪਣੇ।
ਲਾਲ ਨਹੀਂ ਆਪਣੇ ਹੁੰਦਾ।
ਠੀਕ ਹੈ।
ਕਿਉਂਕਿ ਕੋਰੇ ਦੀ ਲਹਿਰ ਨੇ ਲਾਲ ਮਾਰ ਦਿੰਦੀ ਆ।
ਹਾਂ, ਇਹਦੀ ਸਾਂਭ ਸੰਭਾਲ ਕਿਵੇਂ ਕਰਦੇ ਹੋ ਤੁਸੀਂ? ਇਹਦੇ ਨਾਲ ਇਹ ਬੂਟੇ ਕਿਹੜੇ ਲੱਗੇ ਹੋਏ ਨੇ ਇਹਦੇ ਨਾਲ?
ਸਾਂਭ ਬਹੁਤ ਇਹਦੀ। ਇਹ ਮਹਿੰਦੀ ਆ।
ਅੱਛਾ।
ਮਹਿੰਦੀ ਹੀ ਇਹਨੂੰ ਪਾਲਦੀ ਆ।
ਠੀਕ ਹੈ।
ਆ ਬੂਟਾ ਦੇਖ ਨਾ, ਫੁੱਟ ਰਿਹਾ ਆ ਨਹੀਂ ਬਰੀਕ ਬਰੀਕ ਪੱਤੇ ਨਵੇਂ ਨਵੇਂ ਫੁੱਟੀ ਜਾਂਦੇ, ਇਹ ਮਹਿੰਦੀ ਇਹਨੂੰ ਖੁਰਾਕ ਦਿੰਦੀ ਆ।
ਹਾਂ। ਅੱਛਾ।
ਹੁਣ ਇਸ ਬੂਟੇ ਦੀ ਮਹਿੰਦੀ ਮਰ ਗਈ ਸੀ।
ਹਾਂ।
ਬੂਟਾ ਨਹੀਂ ਮਰਿਆ, ਇਹਦੀ ਮਹਿੰਦੀ ਪਹਿਲਾਂ ਮਰ ਗਈ ਸੀ। ਆ ਮਹਿੰਦੀ ਹੁਣ ਮੈਂ ਦੁਬਾਰਾ ਲਾਈ ਆ ਤੇ ਬੂਟਾ ਉੱਥੇ ਖੜਾ ਆ। ਜਦੋਂ ਇਹਨੇ ਅਟੈਚ ਹੋ ਜਾਣਾ, ਫੇਰ ਇਹਨੇ ਚੱਲ ਪੈਣਾ।
ਅੱਛਾ, ਇਹ ਮਹਿੰਦੀ ਦੇ ਨਾਲ ਪਲਦਾ ਇਹ?
ਮਹਿੰਦੀ ਨੇ ਪਾਲਣਾ ਇਹਨੂੰ।
ਅੱਛਾ, ਇਹ ਫਿਰ ਨਾਲ ਲਾ ਕੇ ਰੱਖਣੀ ਤੁਸੀਂ ਇਹ ਮਹਿੰਦੀ?
ਇਹ ਨਾਲ ਲਾਉਣੀ ਲਾਉਣੀ ਆ।
ਠੀਕ ਹੈ, ਹੋਰ ਇਹਦੇ ਨਾਲ ਕੀ ਲਾਉਂਦੇ ਹੋ?
ਮਹਿੰਦੀ ਤੋਂ ਬਾਅਦ ਉਹ ਜਿਹੜਾ ਚੀੜ ਦਾ ਪੇੜ ਹੈ।
ਠੀਕ ਹੈ।
ਉਹ ਚੀੜ ਦਾ ਪੇੜ ਆ।
ਠੀਕ ਹੈ।
ਆ ਦੇ ਇਹਦੇ ਨਾਲ ਕਨੈਕਸ਼ਨ ਆ।
ਠੀਕ ਹੈ।
ਇਹਨੇ ਹੈ ਨਾ 2 ਕੁ ਸਾਲ ਬਾਅਦ ਇਹਦੀਆਂ ਜੜ੍ਹਾਂ ਇੱਥੇ ਤੇ ਆ ਜਾਣੀਆਂ, ਕੁਝ ਉਹਦੀਆਂ ਜੜ੍ਹਾਂ ਇੱਥੇ ਤੇ ਆ ਜਾਣੀਆਂ, ਫੇਰ ਇਹਦਾ ਕਨੈਕਸ਼ਨ ਹੋ ਜਾਣਾ।
ਅੱਛਾ, ਫਿਰ ਇਹ ਮਹਿੰਦੀ ਤੋਂ ਬਾਅਦ ਇਹ ਪਾ ਲੇਗਾ ਇਹਨੂੰ?
ਫੇਰ ਇਹਨੇ ਪਲ ਜਾਣਾ ਮਹਿੰਦੀ ਨੇ ਆਟੋਮੈਟਿਕ। ਜਦੋਂ ਨਾ ਸ਼ੋਰ ਹੋ ਗਈ, ਫੇਰ ਮਹਿੰਦੀ ਨੇ ਹੋਣਾ ਨਹੀਂ ਸ਼ੋਰ ਦੇ ਵਿੱਚ।
ਹਾਂ। ਅੱਛਾ।
ਕਿਉਂਕਿ ਛਾਂ ਹੋਣੀ, ਬੂਟਿਆਂ ਨੇ ਪਲਣਾ, ਏਡੇ ਏਡੇ ਹੋ ਜਾਣੇ ਆ, ਉਹ ਛਾਵੇਂ ਮਹਿੰਦੀ ਨਹੀਂ ਹੋਣੀ ਫੇਰ।
ਅੱਛਾ।
ਫੇਰ ਇਹਨੇ ਲੰਬਾ ਹੋ ਜਾਣਾ, ਇਹਨੇ ਇਹਨੂੰ ਕਨੈਕਸ਼ਨ ਦੇ ਦੇਣਾ।
ਅੱਛਾ, ਫਿਰ ਇਹਦਾ ਇਹ, ਅੱਛਾ, ਦੂਜੇ ਬੂਟੇ ਤੋਂ ਆਪਣੇ ਆਪ ਨੂੰ ਲੈਂਦਾ।
ਜੇ ਤੁਸੀਂ ਇਹ ਚੀੜ ਨਹੀਂ ਲਾਉਣੀ, ਇਹਦੀ ਜਗ੍ਹਾ ਅਮਰੀਕਨ ਡੇਕ ਲਾ ਸਕਦੇ ਆ।
ਹਾਂ। ਅੱਛਾ।
ਔਲਾ ਲਾ ਸਕਦੇ ਆ।
ਅੱਛਾ।
ਔਲਾ ਵੀ ਹੁੰਦਾ।
ਅੱਛਾ, ਔਲਾ ਵੀ ਹੋਊਗਾ।
ਜਿਹੜਾ ਉਹ ਚੀਜ਼ ਲਾਉਣੀ ਆ ਜਿਹੜਾ ਪਤਲਾ ਪਤਲਾ ਜਾਵੇ ਤਾਂ ਨੂੰ।
ਅੱਛਾ, ਠੀਕ
ਜਦੋਂ ਪਤਲਾ ਤਾਂ ਪਪੂਲਰ ਵੀ ਚੱਲ ਗਿਆ, ਪਪੂਲਰ ਦੀਆਂ ਜੜ੍ਹਾਂ ਉਹ ਗੱਲਾਂ ਨਹੀਂ ਬਣਦੀਆਂ ਜਿਹੜਾ ਕਿਸੇ ਨੂੰ ਖੁਰਾਕ ਦੇਵੇ।
ਇਹ ਫਿਰ ਜ਼ਮੀਨ ਵੀ ਟੈਸਟ ਕਰਵਾਈ ਸੀਗੀ ਤੁਸੀਂ? ਟੈਸਟ ਕਰਾਉਣੀ ਪੈਂਦੀ ਜੇ ਕਿਸੇ ਨੇ ਚੰਦਨ ਲਾਉਣਾ ਤਾਂ?
ਜ਼ਮੀਨ ਮੈਨੂੰ ਟੈਸਟ ਕਰਾਉਣੀ ਪਈ।
ਅੱਛਾ।
ਪਤਾ ਕੀ ਹੋਇਆ, ਮੈਂ ਨਾ ਬੂਟੇ ਪਹਿਲਾਂ ਲੈ ਆਇਆ, ਪਹਿਲਾਂ ਮੈਂ ਚੈੱਕ ਨਹੀਂ ਕਰਾਈ। ਬੂਟੇ ਲਿਆ, ਟੋਏ ਪੱਟੇ, ਚੱਕ ਕੇ ਲਾਤੇ।
ਅੱਛਾ।
ਮੇਰੇ ਬੂਟੇ ਮਰ ਗਏ।
ਹਾਂ।
ਮੇਰੇ ਬੂਟੇ ਮਰ ਗਏ। ਫਿਰ ਮੈਂ ਉਹਨਾਂ ਨੂੰ ਦੱਸਿਆ।
ਅੱਛਾ।
ਮੈਂ ਕਿਹਾ, "ਭਾਜੀ, ਮੇਰੇ ਬੂਟੇ ਮਰ ਗਏ।"
ਹਾਂ।
ਉਹ ਕਹਿੰਦੇ, "ਤੁਸੀਂ ਆਪਣੇ ਨਾ ਜ਼ਮੀਨ ਚੈੱਕ ਕਰਾਓ।"
ਅੱਛਾ।
ਉਹ ਫਿਰ ਮੈਂ ਲੈਬ ਤੇ ਜ਼ਮੀਨ ਚੈੱਕ ਕਰਾਈ, ਉਹਦੇ ਵਿੱਚੋਂ ਮੈਨੂੰ ਪਤਾ ਲੱਗਾ ਕਿੰਨਾ ਤੇਰਾ ਨਾਈਟ੍ਰੋਜਨ ਪਿਆ, ਕਿੰਨੀ ਖਾਦ ਪਈ ਆ।
ਹਾਂ।
ਫਿਰ ਮੈਨੂੰ ਦੱਸਿਆ ਵੀ ਤੇਰਾ ਬੂਟਾ ਤਾਂ ਨਹੀਂ ਪਲ ਰਿਹਾ, ਮਰ ਗਿਆ ਆ, ਕਿਉਂਕਿ ਜ਼ਮੀਨ ਤੇਰੀ 'ਚ ਖਾਦ ਬਹੁਤ ਪਈ ਆ।
ਹਾਂ। ਅੱਛਾ।
ਫਿਰ ਮੈਂ ਉੱਪਰਲੀ ਮਿੱਟੀ ਤਹਿ ਚੱਕ ਕੇ ਪਰੇ ਸਿੱਟੀ, ਥੱਲਿਓਂ ਲਾਲ ਕੱਢੀ, ਉਹਦੇ ਤੇ ਫਿਰ ਬੂਟਾ ਟਿਕਾਇਆ, ਫਿਰ ਟਿਕ ਗਿਆ।
ਅੱਛਾ, ਲਾਲ ਮਿੱਟੀ ਤੇ ਟਿਕਦਾ ਹੈ। ਇਹਦੇ ਫਿਰ ਜਦੋਂ ਤੱਕ ਇਹ ਚੰਦਨ ਲੱਗਾ ਹੋਇਆ ਵਿੱਚ ਤੁਸੀਂ ਲਾ ਨਹੀਂ ਸਕਦੇ ਇਹਦੇ ਕੁਛ?
ਲਾ ਸਕਦੇ ਹਾਂ, ਹਲਕੀ ਫੁਲਕੀ ਚੀਜ਼ ਲਾ ਲੈਂਦੇ।
ਜਿਵੇਂ ਇਹ ਗੋਭੀ ਲਾਈ ਹੋਈ।
ਗੋਭੀ ਲਾ ਲਈ ਆ, ਫਿਰ ਗੋਭੀ ਤੋਂ ਬਾਅਦ 'ਚ ਕੋਈ ਹੋਰ ਹਲਕਾ ਸ਼ਲਗਮ ਮੂਲੀ ਲਾ ਲਵਾਂਗੇ।
ਅੱਛਾ।
ਉਹ ਚੀਜ਼ ਲਾਉਣੀ ਜਿਹੜੀ ਦੂਜੇ ਨੂੰ ਨੁਕਸਾਨ ਨਾ ਦੇਵੇ।
ਇਹਨੂੰ ਨੁਕਸਾਨ ਨਾ ਦੇਵੇ। ਇਹ ਯਾਨੀ ਕਿ ਹੁਣ 8-10 ਸਾਲ ਦੇ ਲਈ ਇਹ ਜ਼ਮੀਨ ਦੀ ਕੇਅਰ ਤੁਹਾਨੂੰ ਕਰਨੀ ਪਊਗੀ।
ਇਹ 8-10 ਸਾਲ ਜੰਗਲ ਲਈ ਛੱਡ ਦਿੱਤਾ ਮੈਂ।
ਜੰਗਲ ਹੀ ਛੱਡਤਾ, ਹਨਾ। ਇਹ ਤਾਂ ਵੈਸੇ ਇਹਦੀ ਮਹਿਕ ਵੀ ਬਹੁਤ ਆਉਂਦੀ ਹੁੰਦੀ ਕਹਿੰਦੇ ਚੰਦਨ ਦੀ।
ਚੰਦਨ ਆ, ਫਿਰ ਨਾਂ ਹੀ ਚੰਦਨ ਆ ਤਾਂ ਮਹਿਕ ਤਾਂ ਆਉਣੀ ਆ।
ਹਾਂ, ਇਹ ਫਿਰ ਜਦੋਂ ਤੁਸੀਂ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਪਿੰਡਾਂ ਦੇ ਵਿੱਚ ਜਦੋਂ ਕੋਈ ਐਵੇਂ ਦਾ ਐਕਸਪੈਰੀਮੈਂਟ ਕਰਦਾ ਹੈ, ਬੜੇ ਸਾਰੇ ਸਲਾਹਕਾਰ ਵੀ ਆਉਂਦੇ ਨੇ।
ਲੱਤਾਂ ਖਿੱਚਣ ਵਾਲੇ ਬਹੁਤ ਆ।
ਲੱਤਾਂ ਖਿੱਚਣ ਵਾਲੇ ਵੀ ਬਹੁਤ ਹੁੰਦੇ ਨੇ। ਕੀ ਕਹਿੰਦੇ ਸੀਗੇ ਲੋਕ?
ਲੱਤਾਂ ਖਿੱਚਣ ਵਾਲੇ ਬਹੁਤ ਆ।
ਹਾਂ, ਕਹਿੰਦੇ ਨਹੀਂ ਲੋਕ ਕਿ ਪੰਗਾ ਲੈ ਲਿਆ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਉਹ ਤੇਰਾ ਕਹਿੰਦਾ ਘੁੱਗਾ ਚਿੱਤ ਕਰ ਦੇਣਾ ਕਿਸੇ ਨੇ, ਤੇ ਤੂੰ ਪੈਸੇ ਦੇ ਕੇ ਤੈਨੂੰ ਫਲਾਨਾ ਹੋ ਜਾਣਾ।
ਹਾਂ।
ਮੈਂ ਕਿਹਾ ਦੇਖੀ ਜਾਊ। ਹਾਂ, ਪੰਗਾ ਲੈਣਾ ਤਾਂ ਲੈਣਾ ਹੀ ਆ। ਹੁਣ ਮੈਂ ਕਿਹਾ ਡਰ ਕੇ ਵੀ ਨਹੀਂ ਰਹਿ ਹੁੰਦਾ।
ਹਾਂ, ਚੰਦਨ ਦੀ ਕਹਿੰਦੇ ਬਲੈਕ ਵੀ ਬਹੁਤ ਹੁੰਦੀ ਤੇ ਚੋਰੀ ਵੀ ਬਹੁਤ ਹੁੰਦੀ ਹੈ।
ਇਹ ਤਾਂ ਹੈਗੀ ਆ, ਉਹ ਕੀਮਤੀ ਜ਼ਿਆਦਾ ਕਰਕੇ ਫਿਰ ਬਲੈਕ ਵੀ ਆ, ਚੋਰੀ ਵੀ ਆ।
ਇਹ ਫਿਰ ਤੁਸੀਂ ਹਾਂ।
ਤਾਂ ਹੀ ਤਾਂ ਕਾਨੂੰਨ ਬਣਾਇਆ। ਫਿਰ ਉਹਨੇ ਜ਼ਿਆਦਾ ਨਾ ਬਲੈਕ ਹੁੰਦੀ ਕਰਕੇ ਕਾਨੂੰਨ ਤਾਂ ਬਣਾਇਆ।
ਅੱਛਾ, ਇਹ ਫਿਰ ਤੁਹਾਨੂੰ ਮੈਨੂੰ ਲੱਗਦਾ ਕੇਅਰ ਵੀ ਕਰਨੀ ਪਊ, ਕਿਤੇ ਕੋਈ ਵੱਢ ਕੇ
ਇਹ ਤਾਂ ਫਿਰ ਸਿਕਿਉਰਿਟੀ ਵੀ ਰੱਖਣੀ ਪੈਣੀ ਆ।
ਹਾਂ, ਕਿਉਂਕਿ ਇਹ ਤਾਂ ਫਿਰ
ਕਰਨੀ ਪੈਣੀ ਜਦੋਂ ਇਹ ਹੱਲੇ ਨਹੀਂ, ਹੱਲੇ ਤਾਂ ਕਿਸੇ ਦੇ ਕੀਮਤ, ਕਿਸੇ ਦੇ ਕੰਮ ਦਾ ਵੀ ਨਹੀਂ।
ਹਾਂ।
ਜਦੋਂ ਇਹਨੇ ਪੈਸਾ ਦੇਣ ਲੱਗਣਾ, ਇਹਨੇ ਮਹਿਕਣਾ, ਫੇਰ ਇਹਦੀ ਸਿਕਿਉਰਿਟੀ ਕਰਨੀ ਪੈਣੀ ਆ।
ਠੀਕ ਹੈ।
ਫਿਰ ਲਾਵਾਂਗੇ ਆਲੇ ਦੁਆਲੇ ਤਾਰ ਪੱਕੀ ਤੌਰ ਤੇ।
ਅੱਛਾ, ਫਿਰ ਸਾਰੀ ਕਰ ਦੋਗੇ। ਇਹ ਲਾਗੇ ਚਾਗੇ ਹੈ ਤਾਂ ਨਹੀਂ ਆਪਣੇ ਕਿਸੇ ਨੇ ਲਾਇਆ?
ਨਾ, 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 ਮੈਂ ਸਾਰੇ ਦੇਖ ਹਟਿਆ, ਫਿਰ ਫਿਰ ਕੇ ਲੱਭ ਹਟਿਆ।
ਅੱਛਾ, ਤੁਸੀਂ ਫਿਰ ਕਿੱਥੋਂ ਕਿੱਥੋਂ ਤੱਕ ਜਾਂਦੇ ਰਹੇ ਹੋ ਪੰਜਾਬ ਤੋਂ ਬਾਹਰ?
ਮੈਂ ਕਰਨਾਟਕਾ, ਅਹਿਮਦਾਬਾਦ ਸਾਰੇ ਘੁੰਮਿਆ।
ਅੱਛਾ, ਸਾਰੇ ਦੇਖ ਆਏ ਹੋ। ਉੱਥੇ ਜ਼ਿਆਦਾ ਹੁੰਦੀ ਹੈ ਚੰਦਨ ਦੀ ਖੇਤੀ?
ਜੰਗਲ ਹੀ ਆ ਉੱਧਰ ਤਾਂ।
ਅੱਛਾ, ਉੱਥੇ ਜੰਗਲ ਹੈ।
ਜੰਗਲ ਹੀ ਆ।
ਉੱਥੇ ਲਾਲ ਹੈ?
ਨਰਸਰੀਆਂ ਤਿਆਰ ਕਰਦੇ ਆ, ਉਹ ਬੂਟੇ ਤਿਆਰ ਕਰਦੇ ਆ।
ਅੱਛਾ।
ਹੁਣ ਮੇਰੀ ਗੱਲਬਾਤ ਹੁੰਦੀ ਉਹਨਾਂ ਨਾਲ, ਮੈਂ ਸਾਰਾ ਆਪਣੀ ਵੀਡੀਓ ਬਣਾ ਕੇ ਉਹਨਾਂ ਨੂੰ ਭੇਜਦਾ ਆ, ਉਹ ਕਹਿੰਦੇ ਬਿਲਕੁਲ ਗੁੱਡ ਆ।
ਅੱਛਾ, ਇਹ ਫਿਰ ਕਿੰਨੇ ਦਾ ਬੂਟਾ ਇੱਕ ਮਿਲ ਜਾਂਦਾ?
ਬੂਟਾ ਨਹੀਂ ਇੰਨਾ ਮਹਿੰਗਾ।
ਹਾਂ।
ਬੂਟੇ ਦੀ ਹੁਣ ਟਰਾਂਸਪੋਰਟ ਹੀ ਬਹੁਤ ਹੈ, ਹੁਣ ਤੁਹਾਨੂੰ ਪਤਾ ਹੀ ਆ, ਇੱਥੋਂ ਦਿੱਲੀ ਤੱਕ ਜਾਣਾ ਤਾਂ ਗੱਡੀ 10,000 ਖਾ ਜਾਂਦੀ ਆ।
ਹਾਂ।
ਕਰਨਾਟਕ ਕਿਹੜਾ ਨੇੜੇ ਆ।
ਹਾਂ, ਕਰਨਾਟਕ ਬੜੀ ਦੂਰ ਆ। ਕਿੰਨੀ ਖੇਤੀ ਕਰਦੇ ਹੋ ਤੁਸੀਂ ਫਿਰ?
ਮੇਰੇ ਕੋਲ 1.5 ਕਿੱਲਾ ਹੀ ਆ।
ਅੱਛਾ।
ਬਸ।
ਤੇ 1.5 ਕਿੱਲੇ ਦੇ ਵਿੱਚ ਫਿਰ ਚੰਦਨ ਤੋਂ ਇਲਾਵਾ ਹੋਰ ਕੀ ਲਾਉਂਦੇ ਹੋ?
ਹੋਰ ਆ ਸਬਜ਼ੀ।
ਅੱਛਾ।
ਆਹ ਰਾਮ ਤੋਰੀ, ਘੀਆ, ਆਹ ਬੈਂਗਣ, ਆਹ ਹੁਣ ਪਾਲਕ ਆ, ਸਾਗ ਆ।
ਹਾਂ।
ਬਸ ਇਦਾਂ ਦਾ, ਉਹ ਭਈਏ ਨਾਲ ਮੈਂ ਅਟੈਚਮੈਂਟ ਕੀਤੀ ਆ, ਅੱਧੋ ਅੱਧੀ ਲਾਈ ਜਾਂਦੇ ਆ।
ਅੱਛਾ, ਸਬਜ਼ੀ ਲਾ ਕੇ ਵੇਚ ਦਿੰਦੇ ਹੋ ਤੁਸੀਂ।
ਆਪਣਾ ਗੁਜ਼ਾਰਾ ਚੱਲੀ ਜਾਂਦਾ।
ਕਣਕ ਝੋਨਾ ਨਹੀਂ ਲਾਉਂਦੇ ਤੁਸੀਂ?
ਨਾ।
ਅੱਛਾ, ਪਹਿਲਾਂ ਲਾਉਂਦੇ ਹੋਵੋਗੇ?
ਪਹਿਲਾਂ ਲਾਉਂਦਾ ਸੀ।
ਅੱਛਾ।
ਹੁਣ ਤਾਂ ਬਿਲਕੁਲ ਹੀ ਛੱਡ ਦਿੱਤਾ।
ਹਾਂ, 1.5 ਕਿੱਲੇ ਦੇ ਵਿੱਚ ਵੈਸੇ ਤੁਸੀਂ ਸਕੀਮ ਚੰਗੀ ਲਾਈ ਹੈ, ਹੈਂ, ਕਿ ਜਦੋਂ ਇਹ ਹੋ ਗਿਆ ਤਾਂ ਫਿਰ ਵਧੀਆ ਇਹ ਕੀਮਤ ਵੀ ਇੱਕ ਦੇ ਜੂਗਾ।
ਮੇਰੇ ਬੱਚੇ ਦੋਨੇ ਬਾਹਰ ਆ। ਮੈਂ ਚਾਹੁੰਦਾ ਨਿਆਣਿਆਂ ਨੂੰ ਇੱਥੇ ਸੈੱਟ ਕਰਨਾ।
ਅੱਛਾ।
ਜੇ ਹੁਣ ਚਾਰ ਪੈਸੇ ਆਪਣੇ ਕੋਲ ਇੱਥੇ ਹੀ ਬਣਦੇ ਆ, ਹਾਂ, ਫਿਰ ਨਿਆਣੇ ਐਵੇਂ ਹੀ ਗੁਲਾਮੀ ਕਰਨਗੇ ਗੋਰਿਆਂ ਦੀ।
ਹਾਂ, ਇਹ ਮੈਨੂੰ ਲੱਗਦਾ ਫਿਰ ਲਾਇਆ ਹੀ ਤੁਸੀਂ ਬੱਚਿਆਂ ਲਈ ਹੈ ਚੰਦਨ।
ਹਾਂ, ਇਸੇ ਕਰਕੇ ਲਾਇਆ ਵੀ ਕੋਈ ਇਦਾਂ ਦਾ ਕੰਮ ਕਰੀਏ ਗਾਂਹ ਬਾਕੀ ਦੇ ਵੀ ਤੁਰਨ ਨਿਆਣੇ, ਕਾਹਤੋਂ ਕੱਢੀ ਜਾਂਦੇ ਆਪਾਂ ਆਪਣੇ।
ਹਾਂ।
ਇੱਥੇ ਰੱਖੋ, ਇੱਥੇ ਕੰਮ ਭਾਜੀ ਜੇ ਕਰਨਾ ਤਾਂ ਇੱਥੇ ਬਹੁਤ ਕੁਝ ਆ।
ਹਾਂ, ਵਾਕਈ ਗੱਲ ਠੀਕ ਹੈ।
ਪਰ ਪੰਗਾ ਲਵਾਂਗੇ ਤਾਂ ਖਾਰ ਹੋਣਾ।
ਪੰਗਾ ਲਵਾਂਗੇ ਤੇ ਵਾਕਈ ਗੱਲ।
ਮੈਂ ਇਹਦੇ ਵਿੱਚ ਕਾਮਯਾਬ ਹੋਣਾ ਤੇ ਮੈਂ ਚੁੱਪ ਕਰਕੇ ਥੋੜ੍ਹਾ ਬਹਿਣਾ, ਮੈਂ 20 ਨੂੰ ਰੌਲਾ ਪਾਊਂਗਾ, ਉਹ ਭਾਈ ਲਾਓ, ਇੱਧਰ ਹੋਵੋ, ਨਿੰਬੂ ਵੀ ਲਾ ਲਓ, ਨਿੰਬੂ ਵੇਚ ਲਓ, ਨਿੰਬੂ ਬਹੁਤ ਮਹਿੰਗਾ ਵਿਕਦਾ।
ਹਾਂ, ਨਿੰਬੂ ਵੀ ਕਾਫੀ ਮਹਿੰਗਾ।
ਇੱਕ ਮੁੰਡੇ ਨੇ ਜਾਮਣਾਂ ਲਾਈਆਂ ਆ, 1.5 ਕਿੱਲਾ।
ਅੱਛਾ।
8 ਲੱਖ ਦੀਆਂ ਉਹਦੀਆਂ ਜਾਮਣਾਂ ਵਿਕਦੀਆਂ।
ਹਾਂ।
ਮੁਕਤਸਰ ਦੇ ਕੋਲ ਪਿੰਡ ਆ ਉਹਦਾ ਜਗਤਪੁਰ।
ਅੱਛਾ, ਠੀਕ।
8 ਲੱਖ ਦੀਆਂ ਉਹਦੀਆਂ ਜਾਮਣਾਂ ਵਿਕਦੀਆਂ।
ਜਾਮਣਾਂ ਵਿਕੀਆਂ। ਮੈਨੂੰ ਲੱਗਦਾ ਕਿ 8-10 ਸਾਲ ਕੋਈ ਜ਼ਿਆਦਾ ਲੰਬਾ ਸਮਾਂ ਵੀ ਨਹੀਂ ਹੈਗਾ।
ਨਹੀਂ, ਨਹੀਂ, ਕੋਈ
ਧੇਕ ਜਾਂ ਸਫੇਦਾ ਹੀ ਲਾ ਦੋ ਤਾਂ ਵਿੰਦਿਆਂ ਵਿੰਦਿਆਂ ਕਿੰਨਾ ਹੋ ਜਾਂਦਾ।
ਉਹ ਸਫੈਦਾ ਥੋੜ੍ਹੀ ਜਿਹੀ ਹੋਰ ਚੀਜ਼ ਆ, ਉਹ ਅਸੀਂ ਉਸ ਕੰਮ ਲਈ ਲਾਈਦਾ ਜਾਂ ਕਿਸੇ ਨਾਲ ਅੜਿੱਕਾ ਹੋਵੇ ਜਾਂ ਕਿੱਦਾਂ, ਉਹਦੇ ਵਿੱਚ ਇੰਨੀ ਕਮਾਈ ਨਹੀਂ ਹੈਗੀ। ਵੈਸੇ ਬਥੇਰਾ ਦੇ ਗਿਆ ਮੈਨੂੰ, ਮੈਂ ਐਵੇਂ 8 ਰੁਪਏ ਦਾ ਲਿਆ ਕੇ ਲਾਇਆ ਤੇ ਮੈਨੂੰ 4000 ਦਾ ਬੂਟਾ ਵਿਕ ਗਿਆ।
ਬੂਟੇ ਰਾਸ ਆ ਗਏ ਤੁਹਾਨੂੰ।
ਮੈਨੂੰ ਬੂਟੇ ਰਾਸ ਆ ਗਏ।
ਇਹ ਤੁਸੀਂ ਪੁਸ਼ਪਾ ਫਿਲਮ ਤਾਂ ਨਹੀਂ ਵੇਖੀ?
ਉਹ ਦੇਖੀਆਂ ਮੈਂ, ਫਿਲਮਾਂ ਦੇਖੀਆਂ। ਫਿਲਮਾਂ ਦੇਖੀਆਂ।
ਚੰਦਨ ਦੀ ਖੇਤੀ ਵਾਲੇ ਪਾਸੇ ਆਏ, ਵਧੀਆ ਕੀਤਾ ਇਹ।
ਚੰਦਨ ਦੀ ਖੇਤੀ ਵਾਲੇ।
ਤਾਂ ਇਹ ਫਿਰ ਜਦੋਂ ਇਹ ਵੱਡਾ ਕਹਿੰਦੇ ਹੋ ਜਾਂਦਾ ਤਾਂ ਕਈ ਲੋਕੀ ਇਹ ਵੀ ਕਹਿੰਦੇ ਨੇ ਕਿ ਇਹਨੂੰ ਸੱਪ ਬਹੁਤ ਆਉਂਦੇ ਨੇ।
ਵੀ ਜੰਗਲੀ ਏਰੀਆ ਦੇ ਵਿੱਚ ਤਾਂ ਸੱਪ ਹੁੰਦੇ ਆ।
ਹਾਂ।
ਹੋ ਵੀ ਸਕਦਾ ਇਹਨੂੰ ਚੁੰਬੜ ਸਕਦੇ ਆ। ਪਰ ਇੱਥੇ ਦੇਖਣ ਨੂੰ ਤਾਂ ਮੈਨੂੰ ਨਹੀਂ ਲੱਭਾ ਕਿ ਸਾਰੀ ਗਰਮੀਆਂ ਸੱਪ।
ਅੱਛਾ।
ਹੋ ਸਕਦਾ ਇਹਨੂੰ ਚੁੰਬੜੂਗੇ ਵੀ, ਕਿਉਂਕਿ ਪੇੜ ਕਹਿੰਦੇ ਠੰਡਾ ਹੁੰਦਾ।
ਹਾਂ।
ਕਿਉਂਕਿ ਆ ਪੰਡਤ ਲੋਕ ਜਾਂ ਹੋਰ ਵੀ ਉਹ ਇਹਨੂੰ ਮੱਥੇ ਤੇ ਲਾ ਕੇ, ਪਿੰਡੇ ਤੇ ਵੀ ਕਈ ਲਾਉਂਦੇ ਆ।
ਹਾਂ।
ਕਿਉਂਕਿ ਉਹ ਆਪਣੀ ਨਸਾਂ ਠੰਡੀਆਂ ਰੱਖਦੇ ਆ।
ਹਾਂ।
ਸੱਪ ਵੀ ਚੁੰਬੜ ਸਕਦਾ, ਪਰ ਇਹ ਸੱਪ ਦੇਖਣ ਨੂੰ ਨਹੀਂ ਲੱਭਦਾ।
ਹਾਂ। ਅੱਛਾ, ਇਹ ਚੀਜ਼ਾਂ ਹੋ ਜਾਂਦੀਆਂ ਨੇ ਫਿਰ, ਜਿਵੇਂ ਬੜੇ ਸਾਰੇ ਲੋਕ ਨੇ ਜਿਨ੍ਹਾਂ ਨੇ ਉਹ ਬਦਾਮ ਜਾਂ ਅੰਜੀਰਾਂ ਵਗੈਰਾ ਦੇ ਲਾਏ ਹੁੰਦੇ।
ਉਹ ਲਾਇਆ।
ਤੁਸੀਂ ਅੱਛਾ।
ਮੈਂ ਉਹ ਐਕਸਪੈਰੀਮੈਂਟ ਕੀਤਾ। ਮੈਂ ਇੱਕ ਇੱਕ ਪੇੜ ਲਾਇਆ।
ਅੱਛਾ।
ਉਹ ਮੈਂ ਨਾ ਪਤਾ ਕਹਿੰਦਾ ਮੈਂ ਉੱਥੇ ਮਲੇਰਕੋਟਲੇ ਗਿਆ ਸੀ।
ਹਾਂ।
ਮਲੇਰਕੋਟਲੇ ਗਿਆ ਤਾਂ ਮੈਂ ਸਰ ਉੱਦਾਂ ਦੂਸਰੇ ਸੀਗੇ ਆਪਣਾ ਕਾਲੀ ਮਿਰਚ, ਲੌਂਗ, ਇਲਾਇਚੀ ਆ, ਤੇਜ ਪੱਤਾ ਇਹ ਲਏ।
ਹਾਂ।
ਆਹ ਅੰਜੀਰ ਵਾਲੇ ਦਾ ਇਹਨੇ ਮੈਨੂੰ ਧੱਕੇ ਨਾਲ ਹੀ ਉਹਨੇ ਮੈਨੂੰ ਦਵਾਇਆ, ਕਹਿੰਦਾ ਸਰਦਾਰਾ ਲੈ, ਇੱਕ ਵਾਰ ਮੇਰਾ ਕਹਿਣਾ ਮੰਨ, ਕਹਿੰਦਾ ਚੱਕ।
ਅੱਛਾ।
ਉਹ 300-300 ਦਾ ਬੂਟਾ ਉਹਨੇ ਮੈਨੂੰ ਧੱਕੇ ਨਾਲ ਹੀ ਦਿੱਤਾ।
ਹਾਂ।
ਉਹ ਭਾਜੀ ਯਕੀਨ ਮੰਨੀਂ, ਅੰਜੀਰ ਇੰਨਾ ਤੁਰਿਆ, ਬਦਾਮ ਇੰਨਾ ਤੁਰਿਆ, ਉਹ ਮੈਨੂੰ ਬਾਕੀ ਦੇ ਬੂਟੇ ਇੰਨੇ ਹਲੇ ਤੁਰਦੇ ਆ, ਗਰੋਥ ਘੱਟ ਕਰਦੇ, ਉਹ ਜ਼ਿਆਦਾ ਤੁਰ ਰਹੇ ਆ।
ਹਾਂ। ਅੱਛਾ, ਅੰਜੀਰ ਤੇ ਬਦਾਮ ਦੋਨੋਂ?
ਹਾਂ, ਉਹ ਜੜ੍ਹਾਂ ਇੱਧਰਲੀਆਂ ਲਾਈਆਂ ਆ।
ਅੱਛਾ।
ਜੜ੍ਹਾਂ ਪੰਜਾਬ ਦੀਆਂ, ਉੱਤੇ ਪੇਂਦ ਦੂਜੀ ਦਿੱਤੀ ਆ, ਜਿੱਦਾਂ ਕਲਮਾਂ ਘੜ ਕੇ ਨਾ ਬੀ ਟਾਈਪ, ਏਦਾਂ ਵਿੱਚ ਦੇ ਕੇ ਆਲੇ ਦੁਆਲੇ ਟੇਪ ਕਰ ਦਿੰਦੇ ਆ।
ਹਾਂ। ਤੇ ਫਰੂਟ ਫਿਰ ਉਵੇਂ ਹੀ ਆਏਗਾ?
ਉਦਾਂ ਹੀ ਆਊਗਾ ਉੱਪਰੋਂ।
ਅੱਛਾ, ਜਿਵੇਂ ਹੁੰਦਾ।
ਗਰੰਟੀ ਦਿੱਤੀ ਉਹਨੇ।
ਅੱਛਾ, ਕਿੰਨੇ ਚਿਰ ਬਾਅਦ ਹੋ ਜੂ ਕਹਿੰਦੇ?
ਨਾ, ਉਹ ਕਹਿੰਦਾ ਤੈਨੂੰ ਦੂਜੇ ਸਾਲ ਕਹਿੰਦਾ ਦੇ ਲਈ ਫਲ।
ਅੱਛਾ, ਦੂਜੇ ਸਾਲ ਹੀ ਕਹਿੰਦੇ ਦੇਣ ਲੱਗ ਜੂਗਾ ਫਲ। ਠੀਕ ਹੈ। ਇਹ ਮੈਨੂੰ ਲੱਗਦਾ ਐਕਸਪੈਰੀਮੈਂਟ ਬਹੁਤ ਘੱਟ ਨੇ, ਹਨਾ, ਕਰਦੇ
ਉਹ ਭਰਾਵਾ, ਉਹ ਤਾਂ ਹੱਥ ਤੇ ਸਰੋਂ ਲਵਾਉਂਦੇ, ਜਿੱਦਾਂ ਇੰਜੀਨੀਅਰ ਹੁਣ ਆਪਣੇ ਨਾ ਕਾਢੇ ਤੋਂ ਕਾਢੇ, ਇਹ ਬੂਟਿਆਂ ਵਿੱਚ ਵੀ ਬਹੁਤ ਆ।
ਹਾਂ।
ਇਹਤੋਂ ਵੀ ਮਹਿੰਗੇ ਤੋਂ ਮਹਿੰਗੇ ਬੂਟੇ ਆ ਚੰਦਨ ਤੋਂ ਵੀ।
ਹਾਂ।
ਇੱਕ ਬਖੂਰ ਦਾ ਪੇੜ ਆ, ਮੈਨੂੰ ਉਹ ਉੜੀਸਾ ਚੋਂ, ਮੈਂ ਕਹਿੰਦਾ ਕੋਈ ਮੈਨੂੰ ਤੁਹਾਡੇ ਜ਼ਰੀਏ ਕੋਈ ਮਿਲ ਜਵੇ ਨਾ ਉੜੀਸਾ 'ਚ ਕੋਈ ਭਾਈ ਭਰਾ, ਤਾਂ ਮੈਂ ਉੱਥੋਂ ਬੂਟੇ ਮੰਗਾਉਣੇ ਆ ਬਖੂਰ।
ਹਾਂ। ਬਖੂਰ।
ਜਿਹਨੂੰ ਕਹਿੰਦੇ ਊਦ ਦੀ ਲੱਕੜ।
ਅੱਛਾ।
ਉਹ ਸਭ ਤੋਂ ਮਹਿੰਗਾ ਵਿਕਦਾ, ਉਹ ਡਾਲਰਾਂ 'ਚ ਵਿਕਦਾ।
ਅੱਛਾ।
ਮਤਲਬ ਉਹ ਮਿਲੀਅਨ ਡਾਲਰਾਂ 'ਚ ਕਿੱਲੋ ਦੀ ਕੀਮਤ ਆ ਉਹਦੀ।
ਅੱਛਾ।
ਉਹ ਇੰਨੀ ਕੀਮਤ ਆ ਉਹਦੀ।
ਹਾਂ, ਉਹ ਹੁੰਦਾ ਨਹੀਂ ਆਪਣੇ?
ਉਹ ਹੁੰਦਾ, ਹੋਣ ਨੂੰ ਹੋ ਜਾਣਾ।
ਹਾਂ।
ਸਿਰਫ ਉਹ ਕਨੈਕਸ਼ਨ ਦੇਣਾ ਪੈਣਾ, ਜੜ੍ਹਾਂ ਇੱਧਰਲੀਆਂ, ਪੇੜ ਉੱਪਰੋਂ ਉੱਦਾਂ।
ਹਾਂ।
ਇੱਦਾਂ ਹੁੰਦੇ ਆ ਪੇੜ।
ਇਹ ਤੁਹਾਨੂੰ ਕੀ ਲੱਗਦਾ ਫਿਰ, ਇਹ ਅਵੇਅਰਨੈਸ ਨਹੀਂ ਹੈਗੀ ਤਾਂ ਕਰਕੇ ਕਿਸਾਨ ਆਪਣੇ ਇੱਧਰਲੇ ਪਾਸੇ ਨਹੀਂ ਆਉਂਦੇ?
ਸਾਡੇ ਲੋਕਾਂ ਨੇ ਸੋਚ ਹੀ ਉੱਥੇ ਕੁ ਰੱਖੀ ਆ।
ਹਾਂ।
ਮੋਹਰੇ ਕਣਕ ਦੇ ਬੀਜ ਲਾ ਹੁਣ ਇੱਥੋਂ ਸਵਾਰਨ ਲੱਗ ਪਏ ਆ, ਝੋਨਾ ਵੱਢ ਕੇ ਹਟੇ ਆ, ਹੋਰ ਪਾਸੇ ਸੋਚਦੇ ਹੀ ਨਹੀਂ।
ਹਾਂ।
ਜਦੋਂ ਕਣਕ ਵੱਢ ਕੇ ਹਟੀ ਦੀ ਆ, ਉਦੋਂ ਝੋਨੇ ਦੀ ਪਨੀਰੀ ਵੱਲ ਨੂੰ ਦੌੜਦੇ ਆ, ਐਤਕੀ ਬੀਜ ਆਹ ਆਇਆ, ਉਹ ਆਇਆ, ਉਹ ਆਇਆ, ਫੇਰ ਝੋਨਾ।
ਹਾਂ।
ਨਿਕਲਦਾ ਨਹੀਂ ਕੋਈ, ਦਲਦਲ ਆ ਇਹ।
ਮੈਨੂੰ ਲੱਗਦਾ ਕਿ ਇਹ ਰਿਸਕ ਵੀ ਹੈ, ਹਨਾ, ਜੇ ਤੁਸੀਂ ਇਹ ਰਿਸਕ ਹੈ ਕਿ 4 ਕਨਾਲਾਂ ਜਗ੍ਹਾ ਵੀ ਤਾਂ ਤੁਸੀਂ ਛੱਡਤੀ ਫਿਰ ਹੁਣ, ਹਨਾ?
ਰਿਸਕ ਤਾਂ ਹੁਣ ਆਹ ਰਿਸਕ ਹੀ ਲਿਆ ਆ। 4 ਕਨਾਲ ਜਗ੍ਹਾ ਛੱਡ ਦਿੱਤੀ, 2.5-3 ਲੱਖ ਰੁਪਈਆ ਵੀ ਲਾਤਾ।
ਅੱਛਾ, 2.5-3 ਲੱਖ ਰੁਪਈਆ ਲੱਗ ਵੀ ਗਿਆ ਇਹਦੇ।
ਲਾਤਾ ਆ।
ਅੱਛਾ, ਚਲੋ ਜਦੋਂ ਆਏ ਫਿਰ ਆਉਣੇ ਵੀ ਕਰੋੜਾਂ 'ਚ ਆ ਤੁਹਾਨੂੰ।
ਉਹ ਬਾਰੇ ਨੇ ਯਾਰ, ਉਹ ਇੱਕ FD ਆ।
ਹਾਂ, ਇਹ ਇੱਕ ਹਾਂ।
ਇਹ ਮੈਂ ਇਹ ਚੀਜ਼ ਸੋਚ ਲਈ। ਵੀ ਉਹ ਮੈਂ ਸਫੈਦੇ ਤੋਂ ਸੋਚ ਗਿਆ, ਵੀ ਤੇਰੇ ਤੋਂ ਇੰਨੇ ਪਰਸੈਂਟ ਪੈਸਾ ਵੱਧ ਆ।
ਹਾਂ। ਹਾਂ।
8 ਰੁਪਈਏ ਲਾਏ ਸੀ, 4000 ਨੂੰ ਵੇਚਿਆ।
ਹਾਂ।
ਇੱਕ 8 ਰੁਪਏ ਦਾ ਪੇੜ ਲਿਆਂਦਾ ਸੀ ਸਫੈਦੇ ਦਾ।
ਅੱਛਾ।
4000 ਨੂੰ ਵੇਚ ਲਿਆ।
ਹਾਂ।
ਪੰਜਵੇਂ ਸਾਲ ਚ ਵਿਕ ਗਿਆ।
ਹਾਂ।
ਇੰਨੀ ਕੋਈ ਵਿਆਜ ਦਿੰਦਾ?
ਕੋਈ ਨਹੀਂ ਦਿੰਦਾ।
ਇਹ ਚੀਜ਼ ਸੋਚ ਕੇ ਇੱਥੇ ਲਾਏ ਆ ਵੀ ਇਹ ਇੱਕ FD ਆ, ਬੁਢਾਪਾ ਆ।
ਬੱਚਿਆਂ ਨੂੰ ਦੱਸਤਾ ਫਿਰ ਤੁਸੀਂ ਬਾਹਰ?
ਦੱਸ ਦਿੱਤਾ, ਦੱਸ ਦਿੱਤਾ, ਦੱਸ ਦਿੱਤਾ, ਦੱਸ ਦਿੱਤਾ। ਮੈਂ ਕਿਹਾ 2 ਸਾਲ ਆ ਮਾਮਾ, ਉਹ ਆ ਮੈਨੂੰ ਟਿਕ ਜਾਓ ਚੁੱਪ ਕਰਕੇ, ਜੇ PR ਲੈਣੀ ਲੈ ਲਓ, ਨਹੀਂ ਤਾਂ ਇੱਥੇ ਆ ਜਾਓ।
ਅੱਛਾ, ਵਾਕਈ ਜੇਕਰ ਕਰੋ, ਮੈਨੂੰ ਲੱਗਦਾ ਚੱਜ ਨਾਲ ਤਾਂ ਇੱਥੇ ਹੀ ਬਹੁਤ ਕੁਝ ਆ।
ਹਾਂ, ਫਿਰ ਇੱਥੇ ਬਹੁਤ ਕੁਛ ਆ।
ਹਾਂ, ਵਾਕਈ। ਠੀਕ ਹੈ ਜੀ ਅਜਮੇਰ ਜੀ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਅਜਮੇਰ ਸਿੰਘ ਨੇ, ਜਲੰਧਰ ਦੇ ਲਾਗੇ ਪਿੰਡ ਹੈ ਧਾਲੀਵਾਲ, ਜਿੱਥੇ ਇਹਨਾਂ ਨੇ ਚੰਦਨ ਦੇ ਬੂਟੇ ਜਿਹੜੇ ਨੇ ਉਹ ਲਾਏ ਹੋਏ ਨੇ। ਤਾਂ 1.5 ਕਿੱਲੇ ਦੇ ਵਿੱਚ ਖੇਤੀ ਕਰਦੇ ਨੇ, ਪਰ ਬੜੇ ਵਧੀਆ ਢੰਗ ਦੇ ਨਾਲ ਖੇਤੀ ਕਰਦੇ ਨੇ ਕਿ ਕਿਵੇਂ ਉਹਦੇ ਚੋਂ ਤੁਸੀਂ ਕਮਾਈ ਕਰ ਸਕਦੇ ਹੋ, ਕਿਉਂਕਿ ਕਈ ਵਾਰ ਕਣਕ ਝੋਨੇ ਦੇ ਪਿੱਛੇ ਪੈ ਕੇ ਬੰਦਾ ਬਹੁਤ ਸਮਾਂ ਜਿਹੜਾ ਉਹ ਖਰਾਬ ਕਰ ਦਿੰਦਾ, ਚੰਗੀ ਕਮਾਈ ਜਿਹੜੀ ਨਹੀਂ ਹੋ ਪਾਉਂਦੀ। ਤਾਂ 1.5 ਕਿੱਲੇ ਦੇ ਵਿੱਚੋਂ ਇਹਨਾਂ ਨੇ 4 ਕਨਾਲਾਂ ਦੇ ਵਿੱਚ ਚੰਦਨ ਦੀ ਜਿਹੜੀ ਹੈ ਖੇਤੀ ਸ਼ੁਰੂ ਕੀਤੀ ਹੈ। 1.5 ਸਾਲ ਦੇ ਬੂਟੇ ਇਹਨਾਂ ਦੇ ਹੋ ਗਏ ਨੇ, ਤਾਂ ਜੇਕਰ ਵਧੀਆ ਤਰੀਕੇ ਨਾਲ ਹੋ ਗਏ ਤਾਂ 8-10 ਸਾਲਾਂ ਦੇ ਵਿੱਚ ਇਹ ਚੰਗੀ ਕਮਾਈ ਦੇ ਕੇ ਜਾਣਗੇ। ਦੇਖਦੇ ਰਹੋ Hashtag Punjab.